ਵਾਰਡ ਦੇ ਜਿੰਨੇ ਵੀ ਮੇਰੇ ਪਰਿਵਾਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਖੂਬੀ ਮੈਨੂੰ ਇੰਨਾ ਪਿਆਰ ਦੇ ਰਹੇ ਨੇ। ਅੱਜ ਵੀ ਸਵੇਰ ਦੇ ਅਸੀਂ ਡੋਰ ਟੂ ਡੋਰ ਕਰ ਰਹੇ ਨੇ। ਮੇਰੇ ਰਕੇਸ਼ ਸ਼ਰਮਾ ਜੀ, ਵੱਡੇ ਭਾਜੀ, ਮੇਰੇ ਨਾਲ ਚੱਲ ਰਹੇ ਨੇ। ਸਾਡੇ ਪੰਡਿਤ ਜੀ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਮੇਰੇ ਅੰਕਲ ਐਸਐਚਓ ਸਾਹਿਬ, ਇਹਨਾਂ ਨੇ ਇੰਨਾ ਮਾਣ ਸਤਿਕਾਰ ਮੈਨੂੰ ਦਿੱਤਾ। ਢਾਈ ਸਾਲਾਂ ਦੇ ਵਿੱਚ ਮੈਨੂੰ ਡੇਢ ਸਾਲ ਹੋ ਗਏ ਮੈਂ ਮੁਫਤ ਸਿਲਾਈ ਸੈਂਟਰ ਖੋਲ੍ਹਿਆ ਹੋਇਆ। ਚਾਰ ਮਹੀਨਿਆਂ ਤੋਂ ਫ੍ਰੀ ਕੰਪਿਊਟਰ ਐਜੂਕੇਸ਼ਨ ਦੇ ਰਿਹਾ ਬੱਚਿਆਂ ਨੂੰ। ਹੋਰ ਵੀ ਕਈ ਕੰਮ ਨੇ। ਚਾਹੇ ਤੁਸੀਂ ਕਿਸੇ ਗੁਰੂ ਘਰ ਚਲ ਜਾਓ, ਅੱਜ ਪਹਿਲੀ ਵਾਰ ਮੈਂ ਦੱਸ ਰਿਹਾ, ਕਿਸੇ ਵੀ ਗੁਰੂ ਘਰ ਚਲ ਜਾਓ, ਉਹਨਾਂ ਨੂੰ ਪੁੱਛੋ ਚੇਤਨ ਨੇ ਕੀ ਕੀਤਾ। ਮੈਂ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਪਾਵਰ ਤੋਂ ਮੈਂ ਕੰਮ ਕੀਤੇ ਆ ਔਰ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਮੈਨੂੰ ਪੂਰਾ ਯਕੀਨ ਹੈ ਕਿ ਉਹ ਸਾਨੂੰ ਜਿਤਾਊਗਾ ਔਰ ਮੈਂ ਆਪਣੇ ਪਰਿਵਾਰ ਦੀ ਸੇਵਾ ਕਰੂੰਗਾ।
ਮਾਲਕ ਦੀ ਕਿਰਪਾ ਨਾਲ ਚੇਤਨ ਜੁਨੇਜਾ ਜੀ ਨੂੰ, ਅੰਜੂ ਜੁਨੇਜਾ ਜੀ ਨੂੰ ਜਿਤਾ ਕੇ ਕਾਂਗਰਸ ਦੀ ਝੋਲੀ ਵਿੱਚ ਇਹ ਸੀਟ ਪਾਊਂਗਾ।
ਜਿਹਨੇ ਕੰਮ ਕੀਤੇ ਆ ਉਹਨੂੰ ਵੋਟ ਪਾ ਦਿਓ, ਚਾਹੇ ਉਹ ਕਾਂਗਰਸ ਪਾਰਟੀ ਹੈ ਚਾਹੇ ਹੋਰ। ਕਾਂਗਰਸ ਪਾਰਟੀ ਨੇ ਮੈਨੂੰ ਮੌਕਾ ਦਿੱਤਾ, ਸਾਡੇ ਸ਼੍ਰੀ ਸੰਜੇ ਤਲਵਾੜ ਜੀ ਮੇਰੇ ਕੰਮਾਂ ਨੂੰ ਦੇਖ ਕੇ ਮੈਨੂੰ ਟਿਕਟ ਦਿੱਤੀ ਹੈ। ਮੇਰੇ ਨਾਲ ਤਾਕਤ ਖੜ ਗਈ ਹੈ, ਮੇਰਾ ਭਰਾ ਖੜ ਗਿਆ ਹੋਇਆ ਕੌਂਸਲਰ, ਤੇ ਹੁਣ ਉਹ ਵਾਹਿਗੁਰੂ ਦੀ ਮਰਜ਼ੀ ਨਾਲ ਹੀ ਹੋਣਾ ਜੋ ਹੋਣਾ ਹੈ। ਉਹਦੀ ਰਹਿਮਤ ਹੈ ਤੇ ਅਸੀਂ ਜਿੱਤਾਂਗੇ ਜ਼ਰੂਰ।
ਲੁਧਿਆਣਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਸਿਖਰਾਂ ਤੇ ਚੱਲ ਰਿਹਾ ਹੈ। ਸੋ ਇਸੇ ਲੜੀ ਤਹਿਤ ਵੱਖ-ਵੱਖ ਉਮੀਦਵਾਰਾਂ ਵੱਲੋਂ ਲੋਕਾਂ ਨਾਲ ਰਾਬਤਾ ਕਾਇਮ ਕੀਤੀ ਜਾ ਰਹੀ ਹੈ। ਸੋ Ward No. ਪੰਜ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ Anju Juneja ਦੇ ਵੱਲੋਂ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੇ ਆਪਣੇ ਵਾਰਡ ਦੇ ਇਲਾਕਾ ਨਿਵਾਸੀਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਇਸ ਮੌਕੇ ਆਪਣਾ ਕੀਮਤੀ ਵੋਟ ਹੈ ਜਿਹੜਾ ਉਹਨਾਂ ਨੂੰ ਪਾਉਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਸੋ ਵੱਖ-ਵੱਖ ਥਾਵਾਂ ਤੇ ਜਾ ਰਹੇ Anju Juneja ਨੂੰ ਹੈ ਜਿਹੜਾ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਸਹਿਯੋਗ ਮਿਲ ਰਿਹਾ ਹੈ ਤੇ ਆਪਣਾ ਆਸ਼ੀਰਵਾਦ ਹੈ ਜਿਹੜਾ ਲੋਕਾਂ ਦੇ ਵੱਲੋਂ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ ਕਿ ਵੋਟਾਂ ਦੇ ਵਿੱਚ ਇਹ ਜੇਤੂ ਜ਼ਰੂਰ ਬਣਨ।
ਪਹਿਲਾਂ ਤਾਂ ਮੈਂ ਆਪਣੇ ਸਾਰੇ ਵਾਰਡ ਦੇ ਜਿੰਨੇ ਵੀ ਮੇਰੇ ਪਰਿਵਾਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਖੂਬੀ ਮੈਨੂੰ ਇੰਨਾ ਪਿਆਰ ਦੇ ਰਹੇ ਨੇ। ਅੱਜ ਵੀ ਸਵੇਰ ਦੇ ਅਸੀਂ ਡੋਰ ਟੂ ਡੋਰ ਕਰ ਰਹੇ ਨੇ। ਮੇਰੇ ਰਕੇਸ਼ ਸ਼ਰਮਾ ਜੀ, ਵੱਡੇ ਭਾਜੀ, ਮੇਰੇ ਨਾਲ ਚੱਲ ਰਹੇ ਨੇ। ਸਾਡੇ ਪੰਡਿਤ ਜੀ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਮੇਰੇ ਅੰਕਲ ਐਸਐਚਓ ਸਾਹਿਬ, ਇਹਨਾਂ ਨੇ ਇੰਨਾ ਮਾਣ ਸਤਿਕਾਰ ਮੈਨੂੰ ਦਿੱਤਾ, ਤਹਿ ਦਿਲੋਂ ਧੰਨਵਾਦ ਕਰਦਾ। ਜਿੰਨੇ ਵੀ ਮੇਰੇ ਭਰਾ ਮੇਰੇ ਨਾਲ ਚੱਲ ਰਹੇ ਨੇ। ਜੇ ਗੱਲ ਕਰੀਏ ਕੰਪੇਨ ਦੀ, ਕੰਪੇਨ ਇਹ ਨਹੀਂ ਹੈਗਾ ਕਿਸੇ ਵੀ ਕੈਂਡੀਡੇਟ ਲਈ ਕਿ ਅੱਜ ਇਲੈਕਸ਼ਨ ਅਨਾਉਂਸ ਹੋ ਗਏ ਤੇ ਮੈਂ ਮਿਹਨਤ ਕਰਨ ਤੁਰ ਪਿਆ ਜਾਂ ਘਰ ਘਰ ਤੁਰ ਪਿਆ। ਮੈਂ ਪਿਛਲੇ ਢਾਈ ਸਾਲਾਂ ਤੋਂ ਆਪਣੇ ਪਰਿਵਾਰ ਦੇ ਨਾਲ ਚੱਲ ਰਿਹਾ, ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲ ਰਿਹਾ। ਤੁਸੀਂ ਪਿਛਲੇ ਢਾਈ ਸਾਲਾਂ ਦੇ ਮੇਰੇ ਕੰਮ ਦੇਖ ਲਓ। ਢਾਈ ਸਾਲਾਂ ਦੇ ਵਿੱਚ ਮੈਨੂੰ ਡੇਢ ਸਾਲ ਹੋ ਗਏ ਮੈਂ ਮੁਫਤ ਸਿਲਾਈ ਸੈਂਟਰ ਖੋਲ੍ਹਿਆ ਹੋਇਆ। ਚਾਰ ਮਹੀਨਿਆਂ ਤੋਂ ਫ੍ਰੀ ਕੰਪਿਊਟਰ ਐਜੂਕੇਸ਼ਨ ਦੇ ਰਿਹਾ ਬੱਚਿਆਂ ਨੂੰ। ਹੋਰ ਵੀ ਕਈ ਕੰਮ ਨੇ। ਚਾਹੇ ਤੁਸੀਂ ਕਿਸੇ ਗੁਰੂ ਘਰ ਚਲ ਜਾਓ, ਅੱਜ ਪਹਿਲੀ ਵਾਰ ਮੈਂ ਦੱਸ ਰਿਹਾ, ਕਿਸੇ ਵੀ ਗੁਰੂ ਘਰ ਚਲ ਜਾਓ, ਉਹਨਾਂ ਨੂੰ ਪੁੱਛੋ ਚੇਤਨ ਨੇ ਕੀ ਕੀਤਾ। ਮੈਂ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਪਾਵਰ ਤੋਂ ਮੈਂ ਕੰਮ ਕੀਤੇ ਆ ਔਰ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਮੈਨੂੰ ਪੂਰਾ ਯਕੀਨ ਹੈ ਕਿ ਉਹ ਸਾਨੂੰ ਜਿਤਾਊਗਾ ਔਰ ਮੈਂ ਆਪਣੇ ਪਰਿਵਾਰ ਦੀ ਸੇਵਾ ਕਰੂੰਗਾ।
ਮੁੱਦੇ ਕੀ ਜਾਣਗੇ ਹੁਣ?
ਦੇਖੋ, ਮੁੱਦੇ ਤਾਂ ਮੈਂ ਆਲਰੇਡੀ ਮੀਡੀਆ ਦੇ ਵਿੱਚ ਰੱਖ ਹੀ ਚੁੱਕਾ ਹੋਇਆ। ਮੁੱਦੇ ਮੇਰੇ ਇਹ ਹੈ ਕਿ ਸਾਡੀ ਜਸਵਾਲ ਕਲੋਨੀ, ਵਿਸ਼ਾਲ ਕਲੋਨੀ, ਨੰਦਾ ਕਲੋਨੀ, ਅੰਮ੍ਰਿਤ ਵਿਹਾਰ, ਇਹ ਸਾਰੀਆਂ ਕਲੋਨੀਆਂ ਪਿਛਲੇ ਤਿੰਨ ਸਾਲਾਂ ਤੋਂ ਇੰਨਾ ਕੁ ਬੁਰਾ ਹਾਲ ਹੋ ਗਿਆ ਹੋਇਆ ਹੈ ਕਿ ਉੱਥੇ ਪਾਣੀ ਖੜਾ ਰਹਿੰਦਾ, ਸੀਵਰੇਜ ਲੀਕ ਹੈ, ਸੀਵਰੇਜ ਔਰ ਪਾਣੀ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਮੇਰਾ ਵਿੱਕੀ ਭਰਾ ਕੋ ਇਹਨਾਂ ਨੇ ਚਾਬੀਆਂ ਲੈ ਲਈਆਂ ਮੋਟਰਾਂ ਦੀਆਂ, ਮੋਟਰਾਂ ਨਹੀਂ ਚੱਲਦੀਆਂ ਦੋ ਦੋ ਦਿਨ। ਮੈਂ ਖੁਦ ਟੈਂਕਰ ਭੇਜਦਾ, ਅੰਮ੍ਰਿਤ ਵਿਹਾਰ ਕਲੋਨੀ 'ਚ ਇੱਕ ਵਾਰੀ ਜਾ ਕੇ ਪਤਾ ਕਰਕੇ ਆਓ। ਝਾੜੂ ਸਰਕਾਰ ਕੀ ਕਰ ਰਹੀ ਹੈ? ਸਿਰਫ ਪੈਰੀ ਹੱਥ, ਹੋਰ ਇਹਨਾਂ ਕੋਲ ਕੁਝ ਨਹੀਂ ਹੈਗਾ। ਜਾਂ ਪੋਸਟਰਾਂ ਤੇ ਦਿਖੂਗੇ ਤੁਹਾਨੂੰ, ਉੱਦਾਂ ਨਹੀਂ ਦਿਖੂਗੇ। ਜਦੋਂ ਇਹਨਾਂ ਨੇ ਇਲੈਕਸ਼ਨ ਅਨਾਉਂਸ ਕੀਤੇ, ਇਹਨਾਂ ਨੇ ਸਾਨੂੰ ਗਿਣਤੀ ਦਾ ਇੱਕ ਹਫ਼ਤੇ ਜਾਂ ਦਸ ਦਿਨ ਦਾ ਸਮਾਂ ਦਿੱਤਾ ਔਰ ਉਸ ਤੋਂ ਬਾਅਦ ਇਹ ਲੱਗੇ ਉਦਘਾਟਨਾਂ ਵਾਲੇ। ਯਾਰ, ਉਦਘਾਟਨ ਕਦੋਂ ਹੋਣੇ ਆ? ਜਦੋਂ ਸਰਕਾਰ ਇਹਨਾਂ ਦੀ ਚਲੀ ਗਈ ਉਦੋਂ ਉਦਘਾਟਨ ਕਰਨੇ ਆ। ਇਹਨਾਂ ਕੋਲ ਬਸ ਇਸ਼ਤਿਹਾਰ ਹੈ, ਇਹ ਆ ਸਕਦੇ ਆ ਪੋਸਟਰਾਂ ਦੇ ਵਿੱਚ, ਉੱਦਾਂ ਇਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ।
ਉਹਨਾਂ ਨੇ ਆਪਣਾ ਨਾਰਾ ਲਾਇਆ ਕਿ ਆਪਣਾ ਐਮਐਲਏ ਆਪਣਾ ਐਮਸੀ, ਇਹਦੇ ਬਾਰੇ ਤੁਸੀਂ ਕੀ?
ਦੇਖੋ, ਉਹ ਤਾਂ ਬਹੁਤ ਕੁਝ ਕਹਿ ਸਕਦੇ ਆ, ਆਪਣਾ ਐਮਐਲਏ ਆਪਣਾ ਐਮਸੀ। ਜੋ ਐਮਐਲਏ ਨੇ ਇਸ ਵਾਰਡ ਦਾ ਹਾਲ ਕਰਤਾ ਮੇਰੇ ਪਰਿਵਾਰ ਦੇ ਲੋਕਾਂ ਦਾ, ਉਹੀ ਉਹਨਾਂ ਦਾ ਐਮਸੀ ਕਰੂਗਾ। ਐਮਸੀ ਤਾਂ ਕਰੂਗਾ ਜੇ ਉਹ ਮੇਰਾ ਪਰਿਵਾਰ ਉਹਨਾਂ ਨੂੰ ਬਣਨ ਦਊਗਾ। ਉਹਨਾਂ ਦਾ ਐਮਸੀ ਉਹਨਾਂ ਦੇ ਕਹਿਣ ਨਾਲ ਨਹੀਂ ਹੋਣਾ, ਇਹ ਮੇਰੇ ਪਰਿਵਾਰ ਨੇ ਦੇਖਣਾ। ਮੇਰੇ ਪਰਿਵਾਰ ਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ। ਜੇ ਤੁਸੀਂ ਮੇਰਾ ਕੰਮ ਦੇਖਣੇ ਆ ਨਾ, ਮੇਰਾ ਫੇਸਬੁੱਕ ਪੇਜ ਖੋਲੋ, ਮੇਰੀ ਫੇਸਬੁੱਕ ਦੇਖੋ। ਢਾਈ ਸਾਲ ਤਾਂ ਮੈਨੂੰ ਪਰਿਵਾਰ ਦੇ ਵਿੱਚ ਮੈਂ ਰੈਗੂਲਰ ਚੱਲ ਰਿਹਾ ਪਿਛਲੇ ਪੰਜ ਸਾਲਾਂ ਤੋਂ। ਤੁਸੀਂ ਮੇਰੀ ਫੇਸਬੁੱਕ ਚੱਕੋ, ਦੇਖ। ਮੈਂ ਹੁਣ ਤੁਹਾਡੇ ਸਾਹਮਣੇ ਸਰੇਆਮ ਕਹਿੰਦਾ, ਵੋਟ ਤੁਸੀਂ ਆਪਣੇ ਭਰਾ ਨੂੰ ਨਾ ਪਾਓ, ਵੋਟ ਤੁਸੀਂ ਆਪਣੇ ਦੋਸਤ ਨੂੰ ਨਾ ਪਾਓ, ਜਿਹਨੇ ਕੰਮ ਕੀਤੇ ਆ ਉਹਨੂੰ ਵੋਟ ਪਾ ਦਿਓ, ਚਾਹੇ ਉਹ ਕਾਂਗਰਸ ਪਾਰਟੀ ਹੈ ਚਾਹੇ ਹੋਰ। ਕਾਂਗਰਸ ਪਾਰਟੀ ਨੇ ਮੈਨੂੰ ਮੌਕਾ ਦਿੱਤਾ, ਸਾਡੇ ਸ਼੍ਰੀ ਸੰਜੇ ਤਲਵਾੜ ਜੀ ਮੇਰੇ ਕੰਮਾਂ ਨੂੰ ਦੇਖ ਕੇ ਮੈਨੂੰ ਟਿਕਟ ਦਿੱਤੀ ਹੈ। ਮੇਰੇ ਨਾਲ ਤਾਕਤ ਖੜ ਗਈ ਹੈ, ਮੇਰਾ ਭਰਾ ਖੜ ਗਿਆ ਹੋਇਆ ਕੌਂਸਲਰ, ਤੇ ਹੁਣ ਉਹ ਵਾਹਿਗੁਰੂ ਦੀ ਮਰਜ਼ੀ ਨਾਲ ਹੀ ਹੋਣਾ ਜੋ ਹੋਣਾ ਹੈ। ਉਹਦੀ ਰਹਿਮਤ ਹੈ ਤੇ ਅਸੀਂ ਜਿੱਤਾਂਗੇ ਜ਼ਰੂਰ ਤੇ ਜਿੱਤ ਕੇ ਵੀ ਦਿਖਾਵਾਂਗੇ। ਬਾਕੀ ਉਹ ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ ਹੈ ਉਹ ਹੋਊਗਾ।
ਦੇਖੋ, ਗੱਲ ਇੱਦਾਂ ਹੈ, ਅੱਜ ਅਠਾਰਾਂ ਤਰੀਕ ਹੋ ਗਈ ਹੈ, ਤੁਹਾਡੇ ਸਾਹਮਣੇ ਹੈ ਜੋ ਕੰਪੇਨ ਹੋ ਰਹੀ ਹੈ, ਡੋਰ ਟੂ ਡੋਰ ਕਰ ਰਹੇ ਹੈ। ਸਾਨੂੰ ਜਿਹੜਾ ਇਲੈਕਸ਼ਨ ਯਕਦਮ ਅਨਾਉਂਸ ਹੋ ਗਿਆ, ਸਮਾਂ ਘੱਟ ਮਿਲਿਆ, ਲੇਕਿਨ ਅਸੀਂ ਫਿਰ ਵੀ ਪੂਰਾ ਕਾ ਵਾਰਡ ਕਵਰ ਕਰ ਲਿਆ। ਸਾਨੂੰ ਬਹੁਤ ਰੁਝਾਨ ਅੱਛਾ ਮਿਲ ਰਿਹਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਲੋਕੀ ਸਾਨੂੰ ਮਾਣ ਮਹਿਸੂਸ ਕਰਦੇ ਆ, ਕਿਉਂਕਿ ਮੈਂ ਪੰਦਰਾਂ ਸਾਲ ਕੌਂਸਲ ਰਿਹਾ ਔਰ ਇਹਨਾਂ ਨੇ ਮੇਰੀ ਜਿਹੜੀ ਸੀਟ ਹੈ ਉਹ ਬੀਸੀ ਕਰਤੀ ਹੈ। ਕਿਉਂ? ਇਹਨਾਂ ਨੂੰ ਪਤਾ ਸੀ ਰਕੇਸ਼ ਨਾਲ ਮੁਕਾਬਲਾ ਨਹੀਂ ਹੋਣਾ, ਇਸ ਕਰਕੇ ਮੇਰਾ ਵਾਰਡ ਬੀਸੀ ਕੀਤਾ, ਕਿਉਂਕਿ ਮੇਰੇ ਨਾਲ ਦਾ ਵਾਰਡ ਉਹੀ ਹੈ, ਮੇਰਾ ਦੂਜਾ ਵਾਰਡ ਉਹੀ ਹੈ, ਮੇਰਾ ਵਿਚਕਾਰਲਾ ਵਾਰਡ ਜਿਹੜਾ ਬੀਸੀ ਕੀਤਾ, ਇਹਦਾ ਕਾਰਨ ਇਹੀ ਹੈ। ਹੁਣ ਇਹਨਾਂ ਨੂੰ ਮੈਂ ਦੱਸੂਗਾ ਕਿ ਸਮਰਥਨ ਦਿੱਤਾ ਮੈਂ ਕਾਂਗਰਸ ਨੂੰ। ਮੈਂ ਕਾਂਗਰਸ ਦਾ ਪੱਕਾ ਸਿਪਾਹੀ ਹਾਂ, ਪੁਰਾਣਾ ਸਿਪਾਹੀ ਹਾਂ ਔਰ ਮਾਲਕ ਦੀ ਕਿਰਪਾ ਨਾਲ ਚੇਤਨ ਜੁਨੇਜਾ ਜੀ ਨੂੰ, Anju Juneja ਜੀ ਨੂੰ ਜਿਤਾ ਕੇ ਕਾਂਗਰਸ ਦੀ ਵਿੱਚ ਝੋਲੀ ਦੇ ਵਿੱਚ ਇਹ ਸੀਟ ਪਾਉਂਗਾ।
ਤੁਸੀਂ ਅੱਜ ਦੀ ਡੇਟ ਵਿੱਚ ਕਿਹਨੂੰ ਆਪਣੇ ਮੁਕਾਬਲੇ ਦੇਖ ਰਹੇ ਹੋ, ਸ਼ਰਮਾ ਜੀ?
ਮੇਰਾ ਕਿਸੇ ਨਾਲ ਮੁਕਾਬਲਾ ਨਹੀਂ, ਮੈਂ ਆਜ਼ਾਦ ਹੀ ਜਿੱਤੀ ਗਿਆ ਤਿੰਨ ਵਾਰ। ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਮੈਨੂੰ ਲੋਕੀ ਪਿਆਰੇ ਇੰਨਾ ਕਰਦੇ ਆ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਸਾਡੇ ਤੇ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਹੈ।
ਹਾਂ, ਉਹ ਆਪਣੇ ਆਪ ਨੂੰ ਕਹਿ ਰਹੇ ਕਿ ਅਸੀਂ ਜਿੱਤੇ ਪਏ ਹਾਂ ਆਮ ਆਦਮੀ ਪਾਰਟੀ।
ਸਰ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਅਸੀਂ ਫਾਈਟ ਕਰਦੇ ਹਾਂ, ਲੇਕਿਨ ਸਾਡੇ 'ਚ ਕੋਈ ਸਾਡੇ ਨਾਲ ਕਿਸੇ ਦਾ ਕੋਈ ਮੁਕਾਬਲਾ ਨਹੀਂ।
ਮੁੱਦੇ ਕੀ ਹੋਣਗੇ?
ਮੁੱਦੇ ਸਰ, ਡਿਵੈਲਪਮੈਂਟ।
ਕਿਸ ਮੁੱਦਿਆਂ ਨੂੰ ਲੈ ਕੇ ਤੁਸੀਂ ਅੱਜ
ਕੌਂਸਲ ਦਾ ਕੰਮ ਕੀ ਹੈ? ਪਰ ਜਿਹਦਾ ਡੈਫੀਨੇਸ਼ਨ ਆਫ ਕੌਂਸਲਰ, ਕੌਂਸਲ ਦਾ ਮਤਲਬ ਕੀ ਹੈ? ਲੋਕਾਂ ਨੂੰ ਸਹੂਲਤ ਦੇਣੀ, ਲੋਕਾਂ ਦੇ ਨਾਲ ਖੜਨਾ, ਲੋਕਾਂ ਨਾਲ ਦੁੱਖ ਸੁੱਖ ਵਿੱਚ ਰਹਿਣਾ, ਸੜਕਾਂ ਬਣਾਉਣੀਆਂ, ਪਾਣੀ ਸਾਫ਼ ਦੇਣਾ, ਸੀਵਰੇਜ ਦੀ ਪ੍ਰਣਾਲੀ ਵਧੀਆ ਚਲਾਣੀ ਔਰ ਦਫ਼ਤਰ ਵਿੱਚ ਵੱਧ ਤੋਂ ਵੱਧ ਟਾਈਮ ਦੇਣਾ।
Ludhiana Live ਲਈ ਕੈਮਰਾਮੈਨ ਹਨੀ ਦੀ ਰਿਪੋਰਟ।